ਵਰਲਡ ਵਾਈਡ ਇਹ ਇੱਕ ਪ੍ਰੋਟੋਕਾਲ ਆ ਕਿ ਪ੍ਰੈਸ ਤੇ ਤੇ ਡਾਕਟਰਸ ਤੇ ਕਦੇ ਵੀ ਅਟੈਕ ਨਹੀਂ ਹੁੰਦਾ, ਜਿੰਨਾ ਮਰਜ਼ੀ ਵਾਰ ਜ਼ੋਨ ਹੋਵੇ। ਮੈਂ ਖੁਦ ਅੱਜ ਆ ਪੇਸ਼ੈਂਟ ਨੂੰ ਸੂਚਰ ਕਰ ਰਿਹਾ ਸੀਗਾ, ਉਹਦਾ ਆ ਗੱਲ ਖੁੱਲ ਗਈ ਸੀ। ਮੈਂ ਉਹਦੇ ਪੰਦਰਾਂ ਸਟਿਚਸ ਲਗਾਇਆ ਇੱਥੇ ਖੁਦ। ਜਦੋਂ ਮੈਂ ਸਟਿਚ ਲਗਾ ਰਿਹਾ ਸੀਗਾ, ਇੱਥੇ ਪੰਜ ਫੁੱਟ ਦੂਰ ਆ ਕੇ ਡਿੱਗਿਆ। ਇਹ ਡਾਕਟਰਸ ਤੇ ਟੀਅਰ ਗੈਸ ਸ਼ੈਲਿੰਗ ਕਰ ਰਹੇ ਆ।
ਜੀ।
ਤੇ ਉਸ ਤੋਂ ਬਾਅਦ ਮੈਂ ਕਿਹਦੇ ਤੇ ਆਪਰੇਟ ਕਰ ਰਿਹਾ ਸੀਗਾ? ਇੱਕ ਇੱਕ ਅਹ, ਕਿਸਾਨ ਤੇ, ਜਿਹਨੂੰ ਕਿ ਇਹ ਆ ਵੱਜਿਆ ਸੀ। ਆ ਪਤਾ ਕੀ ਹੈ? This is called a rubber bullet. Although this is non lethal ammunition, but still it can damage, huge damage. ਇਹ ਜਦੋਂ ਪੇਸ਼ੈਂਟ ਦੇ ਵੱਜਿਆ, ਉਹਦੇ ਆਹ ਗੱਲ ਸਾਰੀ ਖੁੱਲ ਕੇ ਬਾਹਰ ਗਿਰ ਗਈ ਸੀ। ਸਾਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ। ਕਿਉਂ? Because we are saying the truth, which they don't like.
ਜੀ।
ਉਹਨਾਂ ਨੂੰ ਪਸੰਦ ਨਹੀਂ ਕਿ ਅਸੀਂ ਸੱਚ ਬੋਲੀਏ ਤੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਆ ਚੀਜ਼ਾਂ ਨਾਲ। ਇਹ ਡਾਕਟਰਸ ਤੇ ਅਟੈਕ ਹੋ ਰਿਹਾ। ਇਹ ਦੱਸਣਾ ਚਾਹੁੰਦਾ ਕਿ ਵਰਲਡ ਵਾਈਡ ਇਹ ਇੱਕ ਪ੍ਰੋਟੋਕਾਲ ਆ ਕਿ ਪ੍ਰੈਸ ਤੇ ਤੇ ਡਾਕਟਰਸ ਤੇ ਕਦੇ ਵੀ ਅਟੈਕ ਨਹੀਂ ਹੁੰਦਾ, ਜਿੰਨਾ ਮਰਜ਼ੀ ਵਾਰ ਜ਼ੋਨ ਹੋਵੇ, ਭਾਵੇਂ ਉਹ ਇਰਾਕ 'ਚ ਹੋਵੇ, ਭਾਵੇਂ ਅਹ, ਇਜ਼ਰਾਈਲ ਹੋਵੇ, ਵਰਲਡ 'ਚ ਕਿਤੇ ਹੋਵੇ, ਅਫਗਾਨਿਸਤਾਨ ਹੋਵੇ, ਨਾ ਪ੍ਰੈਸ ਤੇ ਅਟੈਕ ਹੁੰਦਾ, ਨਾ ਡਾਕਟਰਸ ਤੇ ਅਟੈਕ ਹੁੰਦਾ। ਬਟ ਆ ਸਰਕਾਰ, ਇੰਡੀਅਨ ਸਰਕਾਰ ਪਲੱਸ haryana ਦੀ ਸਰਕਾਰ ਡਾਕਟਰਸ ਤੇ ਅਟੈਕ ਕਰ ਰਹੀ ਹੈ, ਜਦ ਕਿ ਮੈਂ ਖੁਦ ਅੱਜ ਆ ਪੇਸ਼ੈਂਟ ਨੂੰ ਸੂਚਰ ਕਰ ਰਿਹਾ ਸੀਗਾ, ਉਹਦਾ ਆ ਗੱਲ ਖੁੱਲ ਗਈ ਸੀ। ਮੈਂ ਉਹਦੇ ਪੰਦਰਾਂ ਸਟਿਚਸ ਲਗਾਇਆ ਇੱਥੇ ਖੁਦ। ਜਦੋਂ ਮੈਂ ਸਟਿਚ ਲਗਾ ਰਿਹਾ ਸੀਗਾ, ਇੱਥੇ ਪੰਜ ਫੁੱਟ ਦੂਰ ਆ ਕੇ ਡਿੱਗਿਆ।
ਸਟਿਚਿੰਗ ਲਾਣ ਟਾਈਮ
ਮੈਂ ਸਟਿਚ ਕਰ ਰਿਹਾ ਸੀਗਾ ਮੈਡਮ, ਤੇ ਆ ਗਿਰਿਆ। ਇਹ ਇਹ ਹੈਗਾ ਜੀ ਟੀਅਰ ਗੈਸ ਸ਼ੈਲ।
ਜੀ।
ਇਹ ਇੱਕ ਮੈਡਮ ਪ੍ਰੋਟੋਕਾਲ ਆ ਕਿ ਜਿਹੜਾ ਵੀ ਹਸਪੀਟਲ ਹੁੰਦਾ, ਉਹਦੇ ਦੋ ਸੌ ਮੀਟਰ ਦੇ ਰੇਡੀਅਸ 'ਚ ਕੋਈ ਗੱਡੀ ਹਾਰਨ ਨਹੀਂ ਵਜਾ ਸਕਦੀ, ਉਹ ਸਾਇਲੈਂਸ ਜ਼ੋਨ ਹੁੰਦਾ।
ਬਿਲਕੁਲ ਸਹੀ ਗੱਲ।
ਤੇ ਇਹ ਸਰਕਾਰ, ਜਿਹੜਾ ਕਿ ਸਾਡਾ ਮੋਬਾਈਲ ਹਸਪੀਟਲ ਆ, ਇਹ ਸਾਡਾ ਓਟੀ ਵੀ ਆ, ਆਪਰੇਸ਼ਨ ਥੀਏਟਰ ਵੀ ਆ, ਆਈਸੀਯੂ ਵੀ ਆ, ਐਮਰਜੈਂਸੀ ਵੀ ਆ, ਜੋ ਕਿ ਅਸੀਂ ਇੱਥੇ ਮੈਨੇਜ ਕਰ ਰਹੇ ਆ, ਉੱਤੇ ਟੇਜ ਟੀਅਰ ਗੈਸ ਸ਼ੈਲਿੰਗ ਕਰ ਰਹੀ ਹੈ, ਜਿੱਥੇ ਕਿ ਗੱਡੀ ਹਾਰਨ ਨਹੀਂ ਵਜਾ ਸਕਦੀ।
ਜੀ।
ਇਹ ਸਰਕਾਰ ਸ਼ੈਲਿੰਗ ਕਰ ਰਹੀ ਹੈ, ਉਹ ਵੀ drone ਤੋਂ ਦੇਖ ਕੇ। ਜਿਹੜੇ ਕਹਿੰਦੇ ਆ ਕਿ ਇਹਨਾਂ ਦਾ ਵੀਹ ਲੱਖ ਦਾ drone ਆ, ਵੀਹ ਲੱਖ ਦੇ drone ਨੂੰ ਆ ਨਹੀਂ ਦੇਖਦਾ ਕਿ ਇਹਦੇ ਤੇ ਇਹ ਡਾਕਟਰਸ ਤੇ ਟੀਅਰ ਗੈਸ ਸ਼ੈਲਿੰਗ ਕਰ ਰਹੇ ਆ।
ਜੀ।
ਤੇ ਉਸ ਤੋਂ ਬਾਅਦ ਮੈਂ ਕਿਹਦੇ ਤੇ ਆਪਰੇਟ ਕਰ ਰਿਹਾ ਸੀਗਾ? ਇੱਕ ਇੱਕ ਅਹ, ਕਿਸਾਨ ਤੇ, ਜਿਹਨੂੰ ਕਿ ਇਹ ਆ ਵੱਜਿਆ ਸੀ। ਆ ਪਤਾ ਕੀ ਹੈ? This is called a rubber bullet. Although this is non lethal ammunition, but still it can damage, huge damage.
ਜੀ।
ਇਹ ਜਦੋਂ ਪੇਸ਼ੈਂਟ ਦੇ ਵੱਜਿਆ, ਉਹਦੇ ਆਹ ਗੱਲ ਸਾਰੀ ਖੁੱਲ ਕੇ ਬਾਹਰ ਗਿਰ ਗਈ ਸੀ। I was suturing that up ਜਦੋਂ ਕਿ ਸਾਡੇ ਤੇ ਆਹ ਸ਼ੈਲ ਡਿੱਗਿਆ। ਮੈਂ ਇਹ ਕਹਿਣਾ ਚਾਹੁੰਦਾ
ਯਾਨੀ ਕਿ ਉਹਨਾਂ ਨੇ ਦੇਖਿਆ ਕਿ ਤੁਸੀਂ ਉਹਨਾਂ ਦਾ ਟ੍ਰੀਟਮੈਂਟ ਕਰ ਰਹੇ ਹੋ ਤਾਂ ਉਹਨਾਂ ਨੇ ਤੁਹਾਡੇ ਤੇ ਵੀ ਅਟੈਕ ਕੀਤਾ।
ਉਹ ਦੇਖ ਰਹੇ ਆ ਕਿ ਉਹ ਇੰਜਰ ਕਰ ਰਹੇ ਆ ਤੇ ਅਸੀਂ ਉਹ ਇੰਜਰਡ ਨੂੰ ਟਰੀਟ ਕਿਉਂ ਕਰ ਰਹੇ ਹਾਂ? ਠੀਕ ਹੈ, ਜਸਟ ਉਹਨਾਂ ਦੇ ਇੰਜਰਡ ਬੰਦਿਆਂ ਨੂੰ ਟ੍ਰੀਟਮੈਂਟ ਤੋਂ ਵਾਂਝੇ ਰੱਖਣ ਲਈ ਉਹ ਹੁਣ ਡਾਕਟਰਸ ਤੇ ਅਟੈਕ ਕਰਨ ਲੱਗ ਗਏ।
ਜੀ।
ਤੇ ਮੈਡਮ, ਮੈਂ ਇਹੀ ਕਹਿਣਾ ਕਿ ਸਾਨੂੰ ਇਸ ਦੇਸ਼ 'ਚ ਬੋਲਣ ਦੀ ਆਜ਼ਾਦੀ ਨਹੀਂ ਹੈਗੀ।
ਜੀ।
ਬਾਕੀ ਦੇ ਦੇਸ਼ ਨੂੰ ਹੋਵੇ ਨਾ ਹੋਵੇ, I don't care, ਬਟ ਸਾਨੂੰ ਆਪਣੇ ਦੇਸ਼ 'ਚ we don't have the basic freedom to free speech.
ਜੀ। ਜੀ।
ਹੋਰ ਕੀ ਅਸੀਂ ਚਾਹੁੰਦੇ ਆ?
ਜੀ।
ਅਸੀਂ ਅਸੀਂ ਬੋਲਣਾ ਚਾਹੁੰਦੇ ਆ, ਅਸੀਂ ਆਪਣੇ ਮੰਗਾਂ ਬੋਲਣੀਆਂ ਚਾਹੁੰਦੇ ਆ ਐਂਡ we are curbed.
ਜੀ।
ਸਾਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ। ਕਿਉਂ? Because we are saying the truth which they don't like.
ਜੀ। ਜੀ।
ਉਹਨਾਂ ਨੂੰ ਪਸੰਦ ਨਹੀਂ ਕਿ ਅਸੀਂ ਸੱਚ ਬੋਲੀਏ ਤੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ।
ਜੀ।
ਆ ਚੀਜ਼ਾਂ ਨਾਲ ਇਹ ਡਾਕਟਰਸ ਤੇ ਅਟੈਕ ਹੋ ਰਿਹਾ।
ਜੀ।
ਇਹਦਾ ਸੋਲੂਸ਼ਨ ਕੀ ਹੈ ਸਰ? ਇਹਦਾ ਫਿਰ ਸੋਲੂਸ਼ਨ ਕੀ ਕਰੀਏ?
ਸੋਲੂਸ਼ਨ ਇਹ ਹੈ ਕਿ ਜਿਹੜੇ ਵੀ ਗਵਰਨਮੈਂਟ 'ਚ ਨੇ, ਉਹਨਾਂ ਨੂੰ ਕੋਈ ਅਕਲ ਦੇਵੇ।